ਕੀ ਤੁਹਾਡੇ ਵੀ mobile ਤੇ ਆਉਂਦੇ ਨੇ ਬਾਰ-ਬਾਰ ਨੋਟੀਫਿਕੇਸ਼ਨ? ਫੋਨ ਦੇ ਉੱਤੇ ਆਉਣ ਵਾਲੇ ਮੈਸੇਜ ਵੀ ਕਰ ਸਕਦੇ ਨੇ ਤੁਹਾਨੂੰ ਬਿਮਾਰ। ਇਸ ਖੋਜ ਦੇ ਵਿੱਚ ਹੋਇਆ ਹੈਰਾਨ ਕਰ ਦੇਣ ਵਾਲਾ ਖੁਲਾਸਾ। ਖਬਰ ਦੇਖ ਮੁੜ ਨਹੀਂ ਲਾਓਗੇ ਫੋਨ ਨੂੰ ਹੱਥ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਜੇਕਰ ਤੁਹਾਡੇ ਵੀ ਫੋਨ ਦੇ ਉੱਤੇ ਬਾਰ-ਬਾਰ ਮੈਸੇਜੇਸ ਆਉਂਦੇ ਨੇ, ਨੋਟੀਫਿਕੇਸ਼ਨ ਆਉਂਦੀ ਹੈ, ਤਾਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਇੱਕ ਅਜਿਹੀ ਰਿਪੋਰਟ ਸਾਹਮਣੇ ਆਈ ਹੈ ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਇਹ ਰਿਪੋਰਟ ਤੁਹਾਡੀ ਸਿਹਤ ਦੇ ਨਾਲ ਜੁੜੀ ਹੋਈ ਹੈ। ਜੀ ਹਾਂ, ਅੱਜ ਦੇ ਜ਼ਮਾਨੇ ਦੇ ਵਿੱਚ ਰੋਜ਼ਾਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕ mobile ਦੇਖਦੇ ਨੇ ਤੇ mobile ਦੇ ਉੱਤੇ ਅਜਿਹੇ ਨੋਟੀਫਿਕੇਸ਼ਨ ਆਉਂਦੇ ਨੇ, ਉਹ ਤੁਹਾਡੇ ਸਰੀਰ ਦੇ ਉੱਤੇ ਵੀ ਇਫੈਕਟ ਪਾ ਸਕਦੇ ਨੇ, ਤੁਹਾਡਾ ਸਰੀਰ ਵੀ ਬੇਜਾਨ ਹੋ ਸਕਦਾ ਹੈ। ਤਾਂ ਪੂਰੀ ਖਬਰ ਤੁਹਾਡੇ ਲਈ ਬੇਹੱਦ ਅਹਿਮ ਹੈ। ਦਰਅਸਲ mobile ਫੋਨ ਸਾਡੀ ਸਾਰਿਆਂ ਦੀ ਜ਼ਿੰਦਗੀ ਦਾ ਹਿੱਸਾ ਬਣ ਚੁੱਕਿਆ ਹੈ। ਅਸੀਂ ਇਸ ਨੂੰ ਸਵੇਰੇ ਉੱਠਣ ਤੋਂ ਲੈ ਕੇ ਰਾਤ ਦੇਰ ਤੱਕ ਸੌਣ ਤੱਕ ਇਸ ਨੂੰ ਵਰਤਦੇ ਹਾਂ। ਤਾਂ ਹਾਲਾਤ ਅਜਿਹੇ ਹਨ ਕਿ ਇਸ ਨੇ ਜ਼ਿੰਦਗੀ ਨੂੰ ਇੱਕ ਨਸ਼ੇ ਦੇ ਵਾਂਗ ਆਪਣੀ ਲਪੇਟ ਦੇ ਵਿੱਚ ਲੈ ਲਿਆ। ਇਸ ਤੋਂ ਬਿਨਾਂ ਬਹੁਤ ਸਾਰੇ ਲੋਕ ਸੋ ਵੀ ਨਹੀਂ ਸਕਦੇ। ਲੋਕਾਂ ਨੂੰ ਇਹ ਵੀ ਅਹਿਸਾਸ ਨਹੀਂ ਹੁੰਦਾ ਕਿ mobile ਦੀ ਲਤ ਉਹਨਾਂ ਨੂੰ ਸੌਂਦੇ ਜਾਂ ਫਿਰ ਜਾਗਦੇ ਸਮੇਂ ਕਿੰਨਾ ਅਤੇ ਕਿਸ ਹੱਦ ਤੱਕ ਨੁਕਸਾਨ ਪਹੁੰਚਾ ਰਹੀ ਹੈ। ਸਿਰਫ ਫੋਨ ਹੀ ਨਹੀਂ, ਸਗੋਂ ਇਸ ਦੇ ਉੱਤੇ ਆਉਣ ਵਾਲੀਆਂ ਸੂਚਨਾਵਾਂ ਵੀ ਤੁਹਾਨੂੰ ਬਿਮਾਰ ਕਰ ਸਕਦੀਆਂ ਨੇ। ਪਹਿਲੀ ਨੰਬਰ ਤੇ ਆਉਂਦਾ ਹੈਗਾ ਕਿ ਇਸ ਦਾ ਅਸਰ ਕਿਵੇਂ ਹੁੰਦਾ। ਜੀ ਹਾਂ, ਦੱਸ ਦੇ ਕਿ ਸਵੇਰੇ ਉੱਠ ਕੇ ਆਪਣਾ ਫੋਨ ਹੱਥ ਦੇ ਵਿੱਚ ਫੜ ਕੇ ਵਾਰ-ਵਾਰ ਕਿਸ ਚੀਜ਼ ਬਾਰੇ ਸੋਚਣਾ ਚਿੰਤਾ ਦਾ ਕਾਰਨ ਬਣ ਸਕਦਾ ਹੈ। ਇਸ ਦੇ ਨਾਲ ਹਾਈ ਬਲੱਡ ਪ੍ਰੈਸ਼ਰ ਦੀਆਂ ਸ਼ਿਕਾਇਤਾਂ ਹੋ ਸਕਦੀਆਂ ਨੇ। ਦੂਜੇ ਨੰਬਰ ਤੇ ਆਉਂਦਾ ਹੈ ਕਿ ਬਾਰ-ਬਾਰ mobile ਸਕਰੀਨ ਦੇਖਣ ਦੇ ਨਾਲ ਚਿੰਤਾ ਵੱਧਦੀ ਹੈ ਅਤੇ ਸਕਰੀਨ ਦੀ ਊਰਜਾ ਘਟ ਜਾਂਦੀ ਹੈ ਤੇ ਤੁਹਾਨੂੰ ਥਕਾਵਟ ਅਤੇ ਸੁਸਤ ਮਹਿਸੂਸ ਹੁੰਦਾ ਹੈ। ਸਵੇਰੇ ਉੱਠਦੇ ਹੀ ਈਮੇਲ ਜਾਂ ਫਿਰ ਸੂਚਨਾਵਾਂ ਦੇਖਣਾ ਤੁਹਾਨੂੰ ਕੁਝ ਚੀਜ਼ਾਂ ਦੇ ਬਾਰੇ ਚਿੰਤਿਤ ਕਰ ਸਕਦਾ ਹੈ, ਜੋ ਤੁਹਾਡੇ ਦਿਲ ਅਤੇ ਦਿਮਾਗ ਨੂੰ ਪਰੇਸ਼ਾਨ ਕਰ ਸਕਦੀਆਂ ਨੇ। ਫਿਰ ਆਉਂਦਾ ਹੈ, ਜੇਕਰ ਤੁਹਾਡੀ ਤੁਹਾਡੇ mobile ਦੇ ਉੱਤੇ ਸਵੇਰੇ ਸਵੇਰੇ ਬਹੁਤ ਸਾਰੀਆਂ ਸੂਚਨਾਵਾਂ, ਸੁਨੇਹੇ, ਈਮੇਲ, Facebook, WhatsApp, Instagram ਆਉਂਦੇ ਨੇ, ਤਾਂ ਇਹ ਤੁਹਾਡੀ ਸੋਚਣ ਅਤੇ ਸਮਝਣ ਦੀ ਸ਼ਕਤੀ ਨੂੰ ਖੋ ਸਕਦਾ ਹੈ। ਫਿਰ ਗੱਲ ਕਰਦੇ ਹਾਂ ਵੀ ਫੋਨ ਅਤੇ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਕਿਹੋ ਜਿਹਾ ਇਫੈਕਟ ਮਿਲ ਸਕਦਾ ਹੈ। ਜੀ ਹਾਂ, ਫੋਨ ਅਤੇ ਸੋਸ਼ਲ ਮੀਡੀਆ ਦੇ ਉੱਤੇ ਵਾਰ-ਵਾਰ ਸੂਚਨਾਵਾਂ ਆਉਣ ਵਾਲੀਆਂ ਆਉਣ ਕਾਰਨ ਚਿੜਚਿੜਾਪਨ ਹੋ ਸਕਦਾ, ਇਸ ਦਾ ਤੁਹਾਡੇ ਮੂਡ ਤੇ ਉੱਤੇ ਵੀ ਪ੍ਰਭਾਵ ਮਾੜਾ ਪ੍ਰਭਾਵ ਪੈ ਸਕਦਾ ਹੈ। ਤਾਂ ਫਿਰ ਆਉਂਦਾ ਹੈ, ਸਵੇਰੇ ਉੱਠਣ ਅਤੇ mobile ਦੇ ਉੱਤੇ ਨੋਟੀਫਿਕੇਸ਼ਨ ਦੇਖਣ ਤੋਂ ਬਾਅਦ ਮਨ ਉਹੀ ਗੱਲਾਂ ਸੋਚਦਾ ਰਹਿੰਦਾ ਹੈਗਾ। ਜੇ ਸੋਸ਼ਲ ਮੀਡੀਆ ਨੋਟੀਫਿਕੇਸ਼ਨਾਂ ਦੇ ਵਿੱਚ ਕੁਝ ਤਣਾਅਪੂਰਨ ਵਾਪਰਦਾ ਹੈ ਤਾਂ ਤੁਹਾਡਾ ਪੂਰਾ ਮੂਡ ਵਿਗੜ ਸਕਦਾ ਹੈ। ਰਾਤ ਨੂੰ mobile ਦੇਖ ਕੇ ਸੋਣਾ ਅਤੇ ਸਵੇਰੇ mobile ਦੇਖ ਕੇ ਉੱਠਣਾ ਇੱਕ ਗੰਭੀਰ ਰੂਪ ਦੇ ਵਿੱਚ ਡਿਪਰੈਸ਼ਨ ਦਾ ਕਾਰਨ ਬਣ ਸਕਦਾ ਹੈ। ਮੈਨੂੰ ਹਰ ਛੋਟੀ ਜਿਹੀ ਗੱਲ ਦੇ ਉੱਤੇ ਵੀ ਗੁੱਸਾ ਆਉਣ ਲੱਗ ਪੈਂਦਾ ਹੈਗਾ। ਇਹ ਗੱਲ ਕੋਈ ਨਵੀਂ ਨਹੀਂ ਹੈ, ਅਕਸਰ ਕੋਈ ਨਾ ਕੋਈ ਇਹ ਵਿਅਕਤੀ ਇਸ ਗੱਲ ਨੂੰ ਜ਼ਰੂਰ ਆਜ਼ਮਾਉਂਦਾ ਹੈ, ਚਾਹੇ ਉਹ ਲੜਕੀ ਹੋਵੇ, ਚਾਹੇ ਫਿਰ ਲੜਕਾ ਹੋਵੇ ਜਾਂ ਫਿਰ ਵੱਡੇ ਬਜ਼ੁਰਗ ਵੀ ਕਿਉਂ ਨਾ ਹੋਣ। ਤਾਂ ਦੱਸਦੇ ਕਿ mobile ਫੋਨ ਦੀਆਂ ਸੂਚਨਾਵਾਂ ਕਿੰਨੀਆਂ ਖਤਰਨਾਕ ਹੋ ਸਕਦੀਆਂ ਨੇ।
ਇਹ ਵੀ ਤੁਹਾਨੂੰ ਜ਼ਰੂਰ ਦੱਸਦੇ ਹਾਂ। ਦਰਅਸਲ phone ਦੀ ਜ਼ਿਆਦਾ ਵਰਤੋਂ ਜੀਵਨ ਸ਼ੈਲੀ ਦੇ ਉੱਤੇ ਮਾੜਾ ਪ੍ਰਭਾਵ ਪਾ ਰਹੀ ਹੈ। ਕਈ ਵਾਰ ਇਹ ਘਾਤਕ ਵੀ ਹੋ ਸਕਦਾ ਹੈ। smartphone ਦੀ ਲਤ ਨੂੰ ਜਿਹੜੇ ਕਿ ਦੱਸਦੇ ਹੈ ਕਿ ਨੋਮੋਫੋਬੀਆ ਕਿਹਾ ਜਾਂਦਾ ਹੈਗਾ। ਸੂਚਨਾਵਾਂ ਚੈੱਕ ਕਰਨ, ਗੁੰਮ ਹੋਣ, phone ਗੁਆਚਣ ਅਤੇ phone ਤੋਂ ਬਿਨਾਂ ਰਹਿਣ ਦਾ ਡਰ ਹਮੇਸ਼ਾ ਰਹਿੰਦਾ ਹੈ। ਅਡੋਬ ਦੇ ਇੱਕ ਅਧਿਐਨ ਦੇ ਵਿੱਚ ਪਾਇਆ ਗਿਆ ਹੈਗਾ ਕਿ ਦੇਸ਼ ਦੇ ਜ਼ਿਆਦਾਤਰ ਨੌਜਵਾਨ ਇਸ ਫੋਬੀਆ ਦੇ ਸ਼ਿਕਾਰ ਨੇ। Heart Heart Care Foundation of India ਦੇ ਮਾਹਿਰਾਂ ਦੇ ਅਨੁਸਾਰ ਭਾਵੇਂ ਇਹ phone ਹੋਵੇ, ਕੰਪਿਊਟਰ ਹੋਵੇ ਜਾਂ ਫਿਰ ਲੈਪਟਾਪ ਹੋਵੇ, ਇਹਨਾਂ ਸੂਚਨਾਵਾਂ ਜਿਹੜੇ ਕਿ ਵਾਈਬ੍ਰੇਸ਼ਨ ਅਤੇ ਹੋਰ ਅਲਰਟ ਸਾਨੂੰ ਲਗਾਤਾਰ ਇਹਨਾਂ ਦੇ ਵੱਲ ਦੇਖਣ ਦੇ ਲਈ ਮਜਬੂਰ ਕਰਦੇ ਨੇ, ਸਾਨੂੰ ਲਗਾਤਾਰ ਇਹਨਾਂ ਦੇ ਵੱਲ ਦੇਖਣ ਦੇ ਲਈ ਮਜਬੂਰ ਕਰਦੇ ਨੇ। ਅਸੀਂ ਸਿਰਫ ਉਹਨਾਂ ਹੀ ਉਡੀਕ ਕਰਦੇ ਰਹਿੰਦੇ ਹਾਂ। ਜੇ ਇਹ ਨਹੀਂ ਹਨ ਤਾਂ ਵਿਅਕਤੀ ਬੇਚੈਨ ਅਤੇ ਇਕੱਲਾ ਮਹਿਸੂਸ ਕਰਨਾ ਸ਼ੁਰੂ ਕਰ ਦਿੰਦਾ। ਇਸ ਤਰ੍ਹਾਂ ਇਹ ਸੂਚਨਾਵਾਂ ਸਾਨੂੰ ਕਿਤੇ ਨਾ ਕਿਤੇ ਬਿਮਾਰ ਕਰ ਸਕਦੀਆਂ ਨੇ। ਹੁਣ ਗੱਲ ਕਰਦੇ ਹਾਂ ਵੀ ਇਦਾਂ ਦੀ ਤੁਸੀਂ ਕੀ ਕਰ ਸਕਦਾ ਹੈ, ਕੀ ਨਹੀਂ ਕਰਨਾ ਚਾਹੀਦਾ, ਤਾਂ ਆਓ ਜਾਣਦੇ ਹਾਂ। ਦਰਅਸਲ phone ਸੈਟਿੰਗਾਂ ਦੇ ਵਿੱਚ ਆਓ ਅਤੇ ਜਿਹੜੇ ਕਿ ਉਹਨਾਂ ਦੇ ਉੱਤੇ ਜਾਓ ਤੇ ਸੂਚਨਾਵਾਂ ਪਹਿਲਾਂ ਬੰਦ ਕਰ ਦਿਓ, ਯਾਨੀ ਕਿ ਨੋਟੀਫਿਕੇਸ਼ਨ ਨੂੰ ਬੰਦ ਕਰ ਦਿਓ, ਤਾਂ ਜੋ ਤੁਹਾਡਾ ਧਿਆਨ ਬਾਰ-ਬਾਰ ਇਸ ਦੇ ਵੱਲ ਨਾ ਜਾਵੇ। ਦਿਨ ਦੇ ਵੇਲੇ ਕੁਝ ਘੰਟਿਆਂ ਦੇ ਲਈ phone ਦਾ ਡਾਟਾ ਬੰਦ ਰੱਖੋ ਤਾਂ ਜੋ ਇਸ ਦੇ ਵੱਲ ਕੋਈ ਧਿਆਨ ਨਾ ਜਾਵੇ। ਆਪਣੇ phone ਨੂੰ ਬਾਰ-ਬਾਰ ਨਾ ਚੈੱਕ ਕਰੋ। ਹਰ ਕੁਝ ਘੰਟਿਆਂ ਦੇ ਬਾਅਦ ਅਪਡੇਟ ਦੀ ਜਾਂਚ ਕਰੋ। ਸਵੇਰੇ ਉੱਠਦੇ ਹੀ ਕੁਝ ਘੰਟਿਆਂ ਦੇ ਲਈ phone ਤੋਂ ਦੂਰ ਰਹੋ ਅਤੇ ਰਾਤ ਨੂੰ ਸੌਣ ਤੋਂ ਇੱਕ ਘੰਟਾ ਪਹਿਲਾਂ ਇਸ ਨੂੰ ਬੰਦ ਕਰ ਦਿਓ। ਇਹ ਜਾਣਕਾਰੀ ਤੁਹਾਡੇ ਲਈ ਬੇਹੱਦ ਖਾਸ ਹੈਗੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੋ ਅੱਜ ਦਾ ਦਿਨ ਚੱਲ ਰਿਹਾ ਹੈਗਾ, ਅੱਜ ਦੀ ਜੀਵਨ ਸ਼ੈਲੀ ਦੇ ਵਿੱਚ phone ਇੱਕ ਅਜਿਹਾ ਤੁਹਾਡਾ ਜੀਵਨ ਦਾ ਹਿੱਸਾ ਬਣ ਚੁੱਕਿਆ ਹੈ ਕਿ phone ਦੇ ਬਿਨਾਂ ਤੁਹਾਡੀ ਜ਼ਿੰਦਗੀ ਤੁਹਾਨੂੰ ਬਿਲਕੁਲ ਅਧੂਰੀ ਲੱਗਦੀ ਹੈ। ਬਹੁਤ ਪੁਰਾਣੇ ਸਮੇਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ phone, mobile phone, laptop ਐਦਾਂ ਦੀ ਚੀਜ਼ਾਂ ਨਹੀਂ ਹੁੰਦੀ ਸੀਗੀ ਤੇ ਲੋਕ ਉਸ ਵੇਲੇ ਵੀ ਆਪਣਾ ਜੀਵਨ ਗੁਜ਼ਾਰਦੇ ਸੀਗੇ ਤੇ ਸਿਹਤਮੰਦ ਰਹਿੰਦੇ ਸੀਗੇ, ਪਰ ਅੱਜ ਜਿੰਨੀਆਂ ਬਿਮਾਰੀਆਂ ਨੇ ਤੇ ਓਨੇ ਹੀ ਹਸਪਤਾਲ ਨੇ।